ਪੰਜਾਬ ਪਾਣੀ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ, ਜਿੱਥੇ ਪੰਜਾਬ ਅਤੇ ਹਰਿਆਣਾ ਆਹਮੋ ਸਾਹਮਣੇ ਹੋਏ ਪਏ ਨੇ, ਉੱਥੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਵੀ ਖੁੱਲ੍ਹ ਕੇ ਅੱਗੇ ਆਈਆਂ ਹੋਈਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਦਿੱਤਾ ਜਾਵੇਗਾ। ਇਸ ਦੇ ਮੰਗ ਪੱਤਰ ਵੀ ਵਿਧਾਇਕਾਂ ਨੂੰ ਦਿੱਤੇ ਜਾ ਰਹੇ ਨੇ। ਇਸੇ ਲੜੀ ਤਹਿਤ ਹੀ ਹਲਕਾ ਸ਼ੁਤਰਾਣਾ ਦੇ ਵਿਧਾਇਕ ਨੂੰ ਵੀ ਮੰਗ ਪੱਤਰ ਦੇਣ ਪਹੁੰਚੀਆਂ ਨੇ ਕਿਸਾਨ ਜਥੇਬੰਦੀਆਂ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ, ਅੱਜ ਦੇ ਮੰਗ ਪੱਤਰ ਦੇ ਉੱਤੇ ਇਹਨਾਂ ਦਾ ਕੀ ਮੁੱਖ ਮੁੱਦਾ।
ਕੇਂਦਰ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਣੀਆਂ ਦੇ ਮਾਮਲੇ ਤੇ ਪੰਜਾਬ ਨਾਲ ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਅਸੀਂ ਇਸ ਵਕਤ ਪਾਤੜਾਂ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਘਰ ਦੇ ਬਾਹਰ ਖੜ੍ਹੇ ਹਾਂ, ਜਿੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇਣ ਪਹੁੰਚੀਆਂ ਨੇ ਔਰ ਉਹਨਾਂ ਦਾ ਕੁਝ ਪਾਣੀਆਂ ਦੇ ਮਸਲੇ ਤੇ ਮੰਗ ਪੱਤਰ ਹੈ, ਜਿਹੜਾ ਕਿ ਸਮੇਂ-ਸਮੇਂ ਤੇ ਕਿਸਾਨ ਜਥੇਬੰਦੀਆਂ ਆਪਣੇ ਮੁੱਦੇ ਲੈਂਦੀਆਂ ਰਹਿੰਦੀਆਂ ਹੈ, ਚੱਕਦੀਆਂ ਰਹਿੰਦੀਆਂ ਹੈ ਔਰ ਅੱਜ ਵੀ ਇਸੇ ਤਰ੍ਹਾਂ ਦਾ ਹੀ ਕੋਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਦਾ ਚੁੱਕਿਆ ਗਿਆ ਹੈ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ, ਕਿਸ ਤਰ੍ਹਾਂ ਦਾ ਅੱਜ ਦਾ ਮੁੱਦਾ ਹੈ ਔਰ ਜਿਹੜਾ ਇਹ ਕਿਸਾਨ ਜਥੇਬੰਦੀਆਂ ਮੰਗ ਪੱਤਰ ਦੇਣ ਆਈਆਂ ਹੈ, ਕਿਹੜੀ ਕਿਹੜੀ ਕਿਸਾਨ ਜਥੇਬੰਦੀ ਪਹੁੰਚੀ ਅੱਜ ਇੱਥੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਹੜੀ ਕਿਹੜੀ ਕਿਸਾਨ ਜਥੇਬੰਦੀ ਇੱਥੇ ਪਹੁੰਚੀ ਆ, ਮੰਗ ਪੱਤਰ ਦੇਣ ਆਏ ਤੁਸੀਂ ਹਲਕਾ ਵਿਧਾਇਕ ਨੂੰ, ਕੀ ਮਾਜਰਾ ਕੀ ਹੈ, ਅੱਜ ਦਾ ਜਿਹੜਾ ਮੈਟਰ ਕੀ ਹੈ?
ਗੁਰਵਿੰਦਰ ਸਿੰਘ ਦੱਦਨਾ, ਜ਼ਿਲ੍ਹਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ ਤੋਂ। ਮਾਮਲਾ ਇਹ ਹੈ ਜੀ, ਜੋ ਪੰਜਾਬ ਦੇ ਹਿੱਸੇ ਦਾ ਪਾਣੀ ਹੈ, ਉਹ ਜਿਹੜਾ ਵਾਧੂ ਪਾਣੀ ਹੈ, ਫੌਰੀ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਪੰਜਾਬ ਨੂੰ ਜਿਹੜਾ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣੇ ਨੂੰ ਛੱਡਣ ਦਾ ਫੈਸਲਾ ਕੀਤਾ, ਜਿਹੜਾ ਕਿ ਇਹ ਬਿਲਕੁਲ ਜਿਹੜਾ ਪਾਣੀਆਂ ਦੇ ਮਾਮਲੇ ਤਹਿਤ ਪੰਜਾਬ ਨਾਲ ਵੱਡੀ ਧੱਕੇਸ਼ਾਹੀ ਆ, ਕਿਉਂਕਿ ਜਿੰਨਾ ਪਾਣੀ ਪੰਜਾਬ ਨੂੰ ਜਾਂ ਹਰਿਆਣੇ ਨੂੰ ਕੋਟੇ ਰਾਹੀਂ ਮਿਲਦਾ ਹੈਗਾ, ਉਹ ਆਪਣੇ ਕੋਟੇ ਨੂੰ ਇਹ ਡੇਢ ਮਹੀਨਾ ਪਹਿਲਾਂ ਹੀ ਇੱਕ ਹਰਿਆਣਾ ਜਿਹੜਾ ਖਤਮ ਕਰ ਚੁੱਕਿਆ ਤੇ ਵਾਧੂ ਪਾਣੀ ਜਿਹੜਾ ਪੰਜਾਬ ਦੇ ਹਿੱਸੇ ਦਾ, ਕਿਉਂਕਿ ਹੁਣ ਬਿਜਾਈ ਦਾ ਸੀਜ਼ਨ ਆ ਰਿਹਾ ਅੱਗੇ, ਝੋਨੇ ਦਾ ਸੀਜ਼ਨ ਹੈਗਾ, ਉਹ ਹਿੱਸੇ 'ਚ ਪਾਣੀ ਮੰਗ ਰਿਹਾ ਹੈਗਾ। ਅਸੀਂ ਪਹਿਲਾਂ ਵੀ ਜਿਹੜਾ ਇਹਦਾ ਜਿਹੜਾ ਧੁਰਾ ਹੈਗਾ ਮੇਨ, ਉਹ ਜਿਹੜਾ ਇਹ ਇਹਨਾਂ ਨੇ ਡੈਮ ਸੇਫਟੀ ਐਕਟ ਬਣਾਇਆ ਕੇਂਦਰ ਸਰਕਾਰ ਨੇ, ਇਹ ਪਾਣੀ ਦੀ ਗੱਲ ਕਰੀਏ, ਉਹ ਖੇਤੀ ਦੀ ਗੱਲ ਕਰੀਏ, ਬਿਜਲੀ ਦੀ ਗੱਲ ਕਰੀਏ, ਸਿੱਖਿਆ ਦੀ ਗੱਲ ਕਰੀਏ, ਇਹ ਪੰਜਾਬ ਦੇ ਮਤਲਬ ਕਿ ਸੂਬਿਆਂ ਦੇ ਅਧਿਕਾਰ ਦੇ ਵਿੱਚ ਆਉਂਦੇ ਹੈਗੇ ਆ। ਇਹ ਕੇਂਦਰ ਇਹਦੇ ਉੱਪਰ ਕੋਈ ਫੈਸਲਾ ਨਹੀਂ ਕਰ ਸਕਦਾ, ਕਾਨੂੰਨ ਨਹੀਂ ਬਣਾ ਸਕਦਾ। ਪਰ ਇਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਭਾਰਤ ਦੇ 5202 ਡੈਮਾਂ ਦੇ ਉੱਪਰ ਆਪਦਾ ਕਬਜ਼ਾ ਕੀਤਾ, ਆਪਦੀ ਮਤਲਬ ਰੇਖ ਦੇਖ ਦੇ ਵਿੱਚ ਰੱਖਿਆ ਤੇ ਪੰਜਾਬ ਦਾ ਜਿਹੜਾ ਨੁਮਾਇੰਦਾ ਉਹ ਬੋਰਡ ਦੇ ਵਿੱਚ ਬਾਹਰ ਕੱਢਿਆ ਗਿਆ। ਅਸੀਂ ਉਦੋਂ ਵੀ ਆਵਾਜ਼ ਉਠਾਉਂਦੇ ਰਹੇ ਹਾਂ ਕਿ ਜੇ ਮਾਮਲਾ ਇੰਨਾ ਗੰਭੀਰ ਹੋਣਾ, ਕੱਲ੍ਹ ਨੂੰ ਪੰਜਾਬ ਦੇ ਹਿੱਸੇ ਦਾ ਪਾਣੀ ਹੋਰ ਸਟੇਟ ਨੂੰ ਦੇਣ ਲੱਗੇ ਨੇ, ਪੰਜਾਬ ਨੂੰ ਪੁੱਛਣਾ ਤੱਕ ਨਹੀਂ ਹੈਗਾ, ਤੇ ਉਹੀ ਅੱਜ ਚੀਜ਼ ਹੋ ਰਹੀ ਹੈਗੀ ਆ। ਇਹ 'ਚੋਂ ਇਹ ਜਿਹੜਾ ਪਾਣੀ ਵਾਧੂ ਛੱਡਿਆ ਗਿਆ, ਅਸੀਂ ਉਹਦੀ ਕੜੇ ਸ਼ਬਦ ਨਿੰਦਿਆ ਕਰਦੇ ਹਾਂ। ਤੇ ਅੱਜ ਜਿਹੜਾ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਭਰ ਵਿੱਚ ਸਾਰੇ ਐਮਐਲਏਆਂ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਕਿ ਕਿਸਾਨਾਂ ਦੀ ਮੰਗਾਂ ਕੀ ਨੇ, ਪਾਣੀ ਦੇ ਮਾਮਲੇ ਦਾ ਸੁਝਾਅ ਕੀ ਹੈਗਾ, ਉਹ ਸਾਰਾ ਦੇਖਣ ਵਾਸਤੇ ਆਏ ਆ। ਇਹ ਕਿਰਤੀ ਕਿਸਾਨ ਯੂਨੀਅਨ ਦਾ ਪ੍ਰੋਗਰਾਮ ਹੈ ਤੇ ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜਿਹੜੇ ਨੁਮਾਇੰਦੇ ਹੈਗੇ ਆ ਉਹਨਾਂ ਦੇ, ਉਹ ਵੀ ਸਾਡੇ ਨਾਲ ਸ਼ਾਮਲ ਹੋਏ ਹੈਗੇ ਆ।
ਕਿਹੜੀ ਕਿਹੜੀ ਜਥੇਬੰਦੀ ਅੱਜ ਤੁਹਾਡੇ ਨਾਲ ਜਿਹੜੀ ਜੁੜੀ ਆ, ਇੱਥੇ ਅੱਜ ਤੁਸੀਂ ਮੰਗ ਪੱਤਰ ਦੇਣ ਆਏ ਆ? ਕਿਉਂਕਿ ਤੁਹਾਡਾ ਇਹ ਮਸਲਾ ਇਸ ਤੋਂ ਇਲਾਵਾ ਜਿਹੜਾ ਕਿ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਜਿਹੜਾ ਪੰਜਾਬ ਦਾ ਪਾਣੀ ਹਰਿਆਣੇ ਨੂੰ ਨਹੀਂ ਦਿੱਤਾ ਜਾਊਗਾ, ਉਹਨਾਂ ਦਾ ਵੀ ਇਹੀ ਪਹਿਲਾਂ ਹੀ।
ਨਹੀਂ ਜੀ, ਦੇਖੋ, ਇਹ ਸਾਰੀ ਸਿਆਸਤ ਹੈ ਜੀ ਕਿ ਅਸੀਂ ਇੱਕ ਬੂੰਦ ਵੀ ਪਾਣੀ ਜਿਹੜਾ ਕਿਸੇ ਨੂੰ ਦੇਣਾ ਨਹੀਂ। ਇਹ ਸਭ ਤੋਂ ਵੱਡੀ ਸਿਆਸਤ ਹੀ ਇਹੀ ਆ। 4000 ਕਿਊਸਕ ਜਿਹੜਾ ਪਾਣੀ ਆ, ਉਹ ਹਰਿਆਣੇ ਨੂੰ ਜਾ ਰਿਹਾ ਇਸ ਟਾਈਮ ਵੀ। ਤੁਸੀਂ ਇਹ ਦੇਖੋ ਕਿ ਇੱਕ ਕਿਊਸਕ ਦੇ ਵਿੱਚ 29 ਲੀਟਰ ਆਉਂਦਾ, ਇੱਕ ਸਕਿੰਟ ਦੇ ਵਿੱਚ 4000 ਕਿਊਸਕ ਜਾ ਰਿਹਾ ਤਾਂ ਕਿੰਨਾ ਪਾਣੀ ਜਾ ਰਿਹਾ? ਇੱਕ ਮਿੰਟ ਦੇ ਵਿੱਚ ਕਿੰਨੇ ਲੀਟਰ ਜਾ ਰਿਹਾ? ਲੱਖਾਂ ਲੀਟਰ ਜਾ ਰਿਹਾ। ਘੰਟੇ ਵਿੱਚ ਕਰੋੜਾਂ ਲੀਟਰ ਜਾ ਰਿਹਾ ਹੈਗਾ ਪਾਣੀ। ਉਹ ਪਾਣੀ ਪੰਜਾਬ ਦੇ ਹਿੱਸੇ ਦਾ। ਇਹ ਸੁਪਰੀਮ ਕੋਰਟ ਦਾ ਇੱਕ ਰੂਲਿੰਗ ਆਈ ਹੈ ਜਾਂ ਮਤਲਬ ਕਿ ਉਹ 'ਚ ਸਾਫ਼ ਹੋਇਆ ਕਿ ਇੱਕ ਇਨਸਾਨ ਨੂੰ ਪੀਣ ਵਾਸਤੇ ਪਾਣੀ ਇੱਕ ਦਿਨ 'ਚ ਵੱਧੋ ਵੱਧ ਸ਼ਹਿਰੀ ਜਿਹੜੇ ਵਸੋਂ ਹੈਗੀ ਆ, ਕਿਉਂਕਿ ਉਹ ਨਹਾਉਣਾ ਧੋਣਾ, ਵਿੱਚੇ ਕੱਪੜੇ ਧੋਣੇ ਜਾਂ ਹੋਰ ਸਾਰੇ ਵਰਤੋਂ ਵਾਸਤੇ ਉਹ 150 ਤੋਂ 125 ਲੀਟਰ ਪਾਣੀ ਇੱਕ ਬੰਦੇ ਵਾਸਤੇ ਸਫੀਸ਼ੀਐਂਟ ਹੈਗਾ। ਪਰ ਇਹਨਾਂ ਨੇ 1700 ਲੀਟਰ, ਜਿੰਨੀ 3 ਕਰੋੜ ਆਬਾਦੀ ਹੈ ਹਰਿਆਣੇ ਦੀ, ਤਾਂ 1700 ਜਿਹੜਾ ਕਿਊਸਕ ਪਾਣੀ ਹੈਗਾ ਵਾਧੂ ਆ, ਪਰ ਇਹ 4000 ਲੈ ਰਿਹਾ। ਡਿਮਾਂਡ ਕੀ ਕਰ ਰਿਹਾ? 8500 ਕਿਊਸਕ ਦੀ। ਤਾਂ ਪੰਜਾਬ ਦੇ ਹਿੱਸੇ ਦਾ ਪਾਣੀ ਆ, ਮਾਨਵ ਦੇ ਪੱਖੋਂ ਵੀ ਅਸੀਂ 4000 ਪਹਿਲਾਂ ਦੇ ਚੁੱਕੇ ਹਾਂ। ਵੱਡੀ ਗੱਲ ਜਿਹੜਾ ਭਗਵੰਤ ਮਾਨ ਅੱਜ ਕਹਿ ਰਿਹਾ ਹੈਗਾ ਕਿ ਅਸੀਂ ਪਾਣੀ ਮਤਲਬ ਕਿ ਦੇਣਾ ਨਹੀਂ, ਇੱਕ ਬੂੰਦ ਨਹੀਂ ਦੇਣੀ। ਜਦੋਂ 4000 ਕਿਊਸਕ ਪਾਣੀ ਦਿੱਤਾ ਤਾਂ ਪੰਜਾਬ ਦੇ ਕਿਸੇ ਨੂੰ ਪੁੱਛਿਆ ਤਾਂ ਕਦੇ ਆ ਕੇ ਮੀਡੀਆ 'ਚ ਰੱਖੀ ਹੋਵੇ ਗੱਲ, ਜਾਂ ਪੰਜਾਬ ਦੇ ਕਿਸੇ ਹੋਰ ਪਾਰਟੀ ਨੂੰ ਪੁੱਛਿਆ ਹੋਵੇ, ਕਿਸਾਨ ਜਥੇਬੰਦੀਆਂ ਨੂੰ ਪੁੱਛਿਆ ਹੋਵੇ ਕਿ ਅਸੀਂ ਮਤਲਬ ਕਿ 4000 ਲੀਟਰ ਪਾਣੀ ਜਿਹੜਾ ਕਿਊਸਕ ਪਾਣੀ ਦੇ ਰਹੇ ਹੈਗੇ ਆ? ਇਹ ਸਾਰੀ ਸਿਆਸਤ ਹੈ ਜੀ। ਪਹਿਲਾਂ ਕਿਉਂ ਨਹੀਂ ਬੋਲੇ ਹੈਗੇ? ਹੁਣ ਆ ਕੇ ਜਦੋਂ ਮਤਲਬ ਕਿ ਆਰਾ ਉੱਪਰ ਡਿੱਗ ਗਿਆ ਤਾਂ ਫਿਰ ਬੋਲਦੇ ਹੈਗੇ ਆ ਤੇ ਧਰਨੇ ਲਾਉਣ ਦੀ ਗੱਲ ਕਰਦੇ ਹੈਗੇ ਆ।
ਕਾਫੀ ਸਮੱਸਿਆਵਾਂ ਹੈ, ਕਿਉਂਕਿ ਪਾਣੀ ਨੂੰ ਲੈ ਕੇ ਕਾਫੀ ਮੁੱਦਾ ਭਖਿਆ ਹੋਇਆ ਹੈ ਪੰਜਾਬ ਅੰਦਰ, ਔਰ ਜਿਹੜਾ ਪੰਜਾਬ ਤੇ ਹਰਿਆਣਾ ਦੇ ਜਿਹੜਾ ਇਹ ਪਾਣੀ ਦਾ ਮੁੱਦਾ ਹੈ, ਕਾਫੀ ਗਰਮਾਇਆ ਹੋਇਆ ਹੈ। ਇੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਇੱਕ ਕਾਫੀ ਗਰਮ ਖਿਆਲੀ ਜਿਹੜੇ ਮੰਗ ਪੱਤਰ ਦਿੱਤੇ ਜਾ ਰਹੇ ਆ, ਹਲਕਾ ਵਿਧਾਇਕ ਇੱਥੇ ਜਿਹੜੇ ਸ਼ੁਤਰਾਣਾ ਨੂੰ ਵੀ ਦੇ ਰਹੇ ਨੇ ਔਰ ਪੰਜਾਬ ਅੰਦਰ ਵੱਖ-ਵੱਖ ਵਿਧਾਇਕਾਂ ਨੂੰ, ਹੋਰਾਂ ਨੂੰ ਵੀ ਦੇ ਰਹੀ ਆ ਕਿਸਾਨ ਜਥੇਬੰਦੀਆਂ ਮੰਗ ਪੱਤਰ। ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੇ ਕਿਹੜੀ ਕਿਹੜੀ ਜਗ੍ਹਾ ਤੇ ਅੱਜ ਮੰਗ ਪੱਤਰ ਦੇ?
ਅਸਲ ਦੇ ਵਿੱਚ ਪੱਤਰਕਾਰ ਸਾਹਿਬ ਜੀ, ਜਿਹੜਾ ਪੰਜਾਬ ਨਾਲ ਇਹ ਹਮੇਸ਼ਾ ਧੱਕੇ ਹੀ ਹੁੰਦਾ ਰਿਹਾ। ਚਾਹੇ ਪਹਿਲਾਂ ਇੰਦਰਾ ਗਾਂਧੀ ਤੀ, ਕਪੂਰੀ ਨਹਿਰ ਦਾ ਉਹਨੇ ਟੱਕ ਲਾਤਾ। ਹਰਿਆਣੇ ਦੀ ਸਰਕਾਰ ਹੈ, ਹਾਸੀ ਬਟਾਣਾ ਚੱਕ ਕੇ ਨਹਿਰ ਬਣਾਤੀ, ਜੋ ਮਨਜ਼ੂਰੀ ਨਹੀਂ ਹੈ ਬਿਲਕੁਲ ਹੀ। ਜਿਹੜਾ 60-40 ਦਾ ਅਨੁਪਾਤ ਹੈ, ਉਹ ਬਿਲਕੁਲ ਨਹੀਂ ਰੱਖਿਆ ਹੈਗਾ। ਹੁਣ ਕੱਲ੍ਹ ਦੀ ਜਿਹੜੀ ਖਬਰ ਹੈ, ਜਿਹੜੀ BBMS ਹੈ, ਉਹਦੇ ਵਿੱਚੋਂ ਕਹਿੰਦੇ ਪੰਜਾਬ ਨੂੰ ਇਹ ਕੱਢ ਦਿਓ। ਜਿੱਥੇ ਹੱਕ ਪੰਜਾਬ ਦਾ ਹੈ ਜ਼ਿਆਦਾ ਪਾਣੀ ਦਾ, ਰਾਜਸਥਾਨ ਹੈ, ਚਾਹੇ ਹਰਿਆਣਾ ਹੈ, ਚਾਹੇ ਦਿੱਲੀ ਹੈ, ਵਾਧੂ ਪਾਣੀ ਲੈ ਕੇ ਜਾ ਰਹੇ ਨੇ। ਪੰਜਾਬ ਦਾ ਜਿਹੜਾ ਪਾਣੀ ਦਾ ਲੈਵਲ ਹੈ, ਬਿਲਕੁਲ ਥੱਲੇ ਜਾ ਰਿਹਾ। ਇੱਧਰ ਕੋਈ ਨਹੀਂ ਸੋਚਦਾ ਹੈਗਾ, ਪਾਰਟੀ ਕੋਈ ਵੀ ਹੋਵੇ। ਸਾਡੇ ਵਾਸਤੇ
ਅੱਜ ਦੇ ਮੰਗ ਪੱਤਰ ਤੋਂ ਬਾਅਦ ਤੁਹਾਡਾ ਅਗਲਾ ਕੀ ਕਦਮ ਹੋਊ?
ਅਗਲੀ ਰਣਨੀਤੀ, ਅਸੀਂ ਕਰੜੇ ਹੋ ਕੇ ਜਿਹੜਾ ਇਹ ਮਸਲਾ ਉਠਾਵਾਂਗੇ ਵੀ ਜਿਹੜਾ ਪੰਜਾਬ ਦਾ ਪਾਣੀ ਅੱਗੇ ਨਹੀਂ ਜਾਣਾ ਚਾਹੀਦਾ। ਜਿਹੜਾ ਥੱਲੇ ਵਾਲਾ ਪਾਣੀ ਹੈ, ਉਹ ਬਿਲਕੁਲ ਨੀਚੇ ਚਲਾ ਗਿਆ। ਇਸ ਹਿਸਾਬ ਨਾਲ ਕਗਾਰ ਨਾਲ ਕੰਮ ਚੱਲਦਾ ਰਿਹਾ ਤਾਂ ਸਾਨੂੰ ਪੀਣ ਤੋਂ ਵੀ ਪਾਣੀ ਤੋਂ ਵੀ ਅਸੀਂ ਔਖੇ ਹੋ ਜਾਵਾਂਗੇ। ਇਸ ਕਰਕੇ ਅਸੀਂ ਮੰਗ ਪੱਤਰ ਦੇਣ ਲੱਗੇ ਹਾਂ ਵੀ ਜਿਹੜਾ ਪੰਜਾਬ ਦਾ ਪਾਣੀ ਹੈ, ਇਹ 'ਤੇ ਡਟ ਕੇ ਰਾਖੀ ਕੀਤੀ ਜਾਵੇ।
ਅਸੀਂ ਹਲਕਾ ਵਿਧਾਇਕ ਕੋਲ ਵੀ ਪਹੁੰਚਾਂਗੇ, ਕਿਸ ਤਰ੍ਹਾਂ ਦਾ ਉਹਨਾਂ ਨੂੰ ਅੱਜ ਮੰਗ ਪੱਤਰ ਪਹੁੰਚ ਰਿਹਾ ਉਹਨਾਂ ਕੋਲ, ਇਹ ਜਿਹੜਾ ਮੰਗ ਪੱਤਰ ਹੈ ਇਹ ਕਿ ਇਹਦੇ ਉੱਤੇ ਕਿਹੜੀਆਂ-ਕਿਹੜੀਆਂ ਮੰਗਾਂ ਹੈ, ਤੁਹਾਡੀਆਂ ਕਾਫੀ ਜ਼ਿਆਦੀਆਂ ਮੰਗਾਂ ਹੈ, ਕਿਉਂਕਿ ਸੂਬਾ ਸਰਕਾਰ ਨੂੰ ਹੁਣ ਦੇਖਣਾ ਹੋਵੇਗਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੀਆਂ ਹੋਈਆਂ ਇਹ ਮੰਗ ਪੱਤਰ ਹੈ, ਇਹਨਾਂ 'ਤੇ ਗੌਰ ਕਰਨ ਦੀ ਜ਼ਰੂਰਤ ਹੈ। ਪਰ ਕਈ ਵਾਰੀ ਸਰਕਾਰਾਂ ਅਣਗੌਲੀ ਕਰ ਜਾਂਦੀਆਂ ਹੈ, ਪਰ ਉੱਥੇ ਕਿਸਾਨ ਜਥੇਬੰਦੀਆਂ ਵੀ ਡਟ ਕੇ ਆਪਣੇ ਅੜੀਅਲ ਰਵੱਈਏ ਉੱਤੇ ਖੜ੍ਹੀਆਂ ਹਨ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਇਹ ਪਾਣੀ ਦਾ ਮੁੱਦਾ ਹੈ ਅੱਗੇ ਇਹ ਗਰਮਾਏਗਾ ਜਾਂ ਇਹ ਸੂਬਾ ਸਰਕਾਰ ਵੱਲੋਂ ਇੱਥੇ ਹੀ ਰੋਕ ਦਿੱਤਾ ਜਾਵੇਗਾ। ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਘਰ ਜਿੱਥੇ ਕਿ ਅੱਜ ਮੰਗ ਪੱਤਰ ਦੇਣ ਆਈਆਂ ਕਿਸਾਨ ਜਥੇਬੰਦੀਆਂ, ਉਹਨਾਂ ਨੇ ਵੀ ਆਪਣਾ ਮੰਗ ਪੱਤਰ ਦੇ ਕੇ ਜਿਹੜਾ ਕਿ ਪੰਜਾਬ ਦੇ ਪਾਣੀਆਂ ਨੂੰ ਰੋਕਣ ਵਾਸਤੇ ਇੱਕ ਮੁੱਦਾ ਚੁੱਕਿਆ ਹੈ। ਅਸੀਂ ਗੱਲ ਕਰਦੇ ਹਾਂ ਹਲਕਾ ਵਿਧਾਇਕ ਦੇ ਨਾਲ, ਕਿਸ ਤਰ੍ਹਾਂ ਦਾ ਮੁੱਦਾ ਜਿਹੜਾ ਇਹ ਉਹਨਾਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ। ਹਾਂਜੀ ਵਿਧਾਇਕ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਅੱਜ ਕਿਸਾਨ ਜਥੇਬੰਦੀਆਂ ਨੇ ਪਾਣੀ ਰੋਕਣ ਵਾਸਤੇ ਹਰਿਆਣੇ ਦਾ ਜਿਹੜਾ ਮੰਗ ਪੱਤਰ ਦਿੱਤਾ ਜੀ, ਕਿਸ ਤਰ੍ਹਾਂ ਦਾ ਮੰਗ ਪੱਤਰ ਹੈ ਔਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਸਰਕਾਰ ਵੱਲੋਂ ਕਦਮ ਚੁੱਕੇ ਜਾਣ?
ਦੇਖੋ, ਪਹਿਲੀ ਗੱਲ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਫੈਸਲਾ ਲਿਆ, ਉਸ ਫੈਸਲੇ ਤੋਂ ਪੰਜਾਬ ਦੇ ਲੋਕ ਜਿਹੜੇ ਉਹ ਬੜੇ ਖੁਸ਼ ਨੇ ਔਰ ਉਹਨਾਂ ਦੀ ਖੁਸ਼ੀ ਨੂੰ ਦੇਖਦਿਆਂ ਹੋਇਆਂ ਔਰ ਪੰਜਾਬ ਦੇ ਵਿੱਚ ਪਾਣੀ ਦੀ ਕਿੱਲਤ ਨੂੰ ਦੇਖਦਿਆਂ ਹੋਇਆਂ ਜਿਹੜਾ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀਗਾ ਕਿ ਜਿਹੜਾ BBMB ਦਾ ਜਿਹੜਾ ਅਚਨਚੇਤ ਸੈਂਟਰ ਦੀ ਗੌਰਮੈਂਟ ਨੇ ਆਪਣੇ ਆਫੀਸਰ ਉੱਥੇ ਇੱਕ ਘੰਟੇ ਦੇ ਵਿੱਚ ਉਹਨਾਂ ਦਾ ਤਬਾਦਲਾ ਕਰਕੇ ਤਾਂ ਜਿਹੜਾ ਫੈਸਲਾ ਲਿਆ ਗਿਆ ਕਿ 85 ਕੁਸਕ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਦਿਓ, ਜਦ ਕਿ ਪੰਜਾਬ ਦੇ ਵਿੱਚ ਤਾਂ ਆਪ ਵਰਤਣ ਨੂੰ ਪਾਣੀ ਨਹੀਂ ਹੈਗਾ। ਸੋ ਔਰ ਜਿਹੜੀ ਭਾਈ ਕਨ੍ਹਈਆ ਜੀ ਦੀ ਸੀਗੀ ਕਿ ਪਾਣੀ ਦੇਣ ਦੀ, ਜਿੱਦਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਣ ਦੀ, ਤਾਂ ਉਹ ਆਲਰੇਡੀ CM ਸਾਹਿਬ 4000 ਕੁਸਕ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਉਹ ਦੇ ਚੁੱਕੇ ਸੀਗੇ, ਪਰ ਉਹ ਧੱਕੇ ਨਾਲ ਜਿਹੜਾ ਹੋਰ 4500 ਕੁਸਕ ਪਾਣੀ ਹੋਰ ਧੱਕੇ ਨਾਲ ਬਟੋਰਨ ਦੀ ਕੋਸ਼ਿਸ਼ ਕਰਦੇ ਸੀਗੇ। ਸੋ ਮੁੱਖ ਮੰਤਰੀ ਸਾਹਿਬ ਨੇ ਸਾਫ਼ ਸ਼ਬਦਾਂ ਦੇ ਵਿੱਚ ਮਨ੍ਹਾ ਕਰਤਾ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਇੱਕ ਵੀ ਬੂੰਦ ਪਾਣੀ ਦੀ ਹੈ ਜਿਹੜੀ ਉਹ ਹਰਿਆਣੇ ਨੂੰ ਨਹੀਂ ਦੇ ਸਕਦੇ।
CM ਸਾਹਿਬ ਪਹਿਲਾਂ ਹੀ ਅਟਲ ਸੀਗੇ ਇਸ ਮੁੱਦੇ ਦੇ ਉੱਤੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਜਿਹੜਾ ਹਰਿਆਣੇ ਨੂੰ ਇਹ ਫਾਲਤੂ ਪਾਣੀ ਇਹ ਨਹੀਂ ਛੱਡਿਆ ਜਾਵੇਗਾ, ਨਹੀਂ ਦਿੱਤਾ ਜਾਵੇਗਾ। ਔਰ ਜਿਹੜਾ ਕਿ ਅੱਜ ਖੁੱਲ੍ਹ ਕੇ ਕਿਸਾਨ ਜਥੇਬੰਦੀਆਂ ਵੀ ਆਈਆਂ, ਤੁਹਾਡੇ ਕੋਲ ਮੰਗ ਪੱਤਰ ਰੱਖਿਆ ਹੈ, ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ 'ਤੇ ਇਹਦਾ ਵੀ ਕੋਈ ਸਟੈਂਡ ਬਾਈ ਸਟੈਂਡ?
ਬਿਲਕੁਲ, ਦੂਸਰੀਆਂ ਸਟੈਂਡ ਸਰਕਾਰਾਂ ਵਾਂਗੂ ਨਹੀਂ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਗੱਲ ਕਿਹਾ ਕਰਦੇ ਨੇ ਕਿ ਜਦੋਂ ਸੈਂਟਰ ਗੌਰਮੈਂਟ ਦੇ ਨਾਲ ਮੀਟਿੰਗ ਹੋਇਆ ਕਰਦੀ ਸੀ ਤਾਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਉਹ ਇੰਗਲਿਸ਼ 'ਚ ਗੱਲ ਕਰਿਆ ਕਰਦੇ ਸੀਗੇ। ਉਹ ਕਹਿੰਦੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਇਹ ਸਾਡੇ ਹੱਕ ਦੀ ਗੱਲ ਕਰ ਰਿਹਾ ਜਾਂ ਸਾਡੇ ਫਾਇਦੇ ਦੀ ਗੱਲ ਕਰ ਰਿਹਾ।
ਸੋ ਕਲੀਅਰ ਕੱਟ ਪੰਜਾਬੀ ਦੇ ਵਿੱਚ, ਸਾਫ਼ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਨੇ ਮਾਨ ਨੇ ਦੋ ਟੁਕ 'ਚ ਗੱਲ ਕਰੀ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਇੱਕ ਵੀ ਬੂੰਦ ਆ ਜਿਹੜੀ ਪਾਣੀ ਨਹੀਂ ਉਹ ਨਹੀਂ ਦੇ ਸਕਦੇ। ਸੋ ਸਾਡੇ ਆ ਹੁਣ ਰਜਵਾਹੇ ਕੰਪਲੀਟ ਹੋ ਰਹੇ ਨੇ ਸਾਰੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਖੁਦ ਨੂੰ ਪਾਣੀ ਦੀ ਬਹੁਤ ਵੱਡੀ ਘਾਟ ਹੋ ਜਾਣੀ ਹੈ ਜੀ, ਅਸੀਂ ਪਾਣੀ ਕਿੱਦਾਂ ਦੇ ਸਕਦੇ ਹਾਂ? ਸੋ ਪੰਜਾਬ ਦੇ ਲੋਕਾਂ ਦਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਅਟਲ ਫੈਸਲਾ ਔਰ ਕੱਲ੍ਹ ਨੂੰ ਇਸ ਵਿਸ਼ੇ ਦੇ ਉੱਪਰ ਸਪੈਸ਼ਲ ਜਿਹੜਾ ਬੈਠਕ ਬੁਲਾਈ ਹੈ, ਸਦਨ ਜਿਹੜਾ ਬੁਲਾਇਆ ਹੋਇਆ, ਕੱਲ੍ਹ ਨੂੰ ਉਸ ਦੇ ਵਿੱਚ ਪਾਣੀ ਨੂੰ ਲੈ ਕੇ ਕੁਛ ਅਹਿਮ ਉਹ ਗੱਲਾਂ ਵੀ, ਕੁਛ ਫੈਸਲੇ ਵੀ ਲਏ ਜਾਣਗੇ। ਸੋ ਦੋ ਟੁਕ ਹੈਗਾ ਕਿ ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹੂਗਾ।
ਇਹ ਸਨ ਹਲਕਾ ਵਿਧਾਇਕ, ਜਿਨ੍ਹਾਂ ਨੇ ਦੱਸਿਆ ਕਿ ਕਿਸਾਨਾਂ ਦੇ ਨਾਲ ਬਿਲਕੁਲ ਡੋਰ ਟੂ ਡੋਰ, ਜਿਸ ਤਰ੍ਹਾਂ ਕਿਸਾਨਾਂ ਦੀ ਵੀ ਮੰਗ ਹੈ, ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਦਾ ਵੀ ਇੱਕ ਵੱਡਾ ਸਟੈਂਡ ਹੈ ਕਿ ਜਿਹੜਾ ਕਿ ਪਾਣੀ ਇਹ ਫਾਲਤੂ ਹਰਿਆਣੇ ਨੂੰ ਨਹੀਂ ਦਿੱਤਾ ਜਾਊਗਾ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਜਿਸ ਤਰ੍ਹਾਂ ਕਿਸਾਨਾਂ ਨੇ ਵੀ ਇਹ ਰੁਖ ਅਖਤਿਆਰ ਪੰਜਾਬ ਸਰਕਾਰ ਦੇ ਨਾਲ ਕੀਤਾ ਹੈ ਕਿ ਮੰਗ ਪੱਤਰ ਦੇ ਕੇ, ਔਰ ਇਸ ਦਾ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋਵੇਗਾ ਔਰ ਜਿਹੜੀ ਸੈਂਟਰ ਸਰਕਾਰ ਦੇ ਇੱਕ ਇਹ ਰਣਨੀਤੀ ਘੜੀ ਹੋਈ ਜਿਹੜੀ ਕਿ ਹਰਿਆਣੇ ਨੂੰ ਪਾਣੀ ਦੇਣ ਦੀ, ਉਹ ਰੁਕ।